ਕਿਵੇਂ ਤੁਹਾਨੂੰ ਫਿਰ ਉਧਰ ਕੋਈ ਬਾਰਡਰ ਬੂਡਰ ਤਾਂ ਨਹੀਂ ਕ੍ਰਾਸ ਕਰਕੇ ਜਿਹੜਾ ਇੱਦਾਂ ਕਰਦਾ? ਕੋਈ ਬਾਰਡਰ ਬੂਡਰ ਤਾਂ ਨਹੀਂ ਕ੍ਰਾਸ ਕਰਕੇ ਸੀ?
ਐਸੇ ਹੀ ਪਾਸ ਬਾਤ
ਕਿਉਂਕਿ ਤੇਰੇ ਤਾਲੁਕਾਤ ਕਬੱਡੀ ਵਾਲੇ ਦੇ ਸਾਰੇ ਪਾਸੇ ਹੁੰਦੇ ਆ, ਕਹਿੰਦੇ ਹੋਣਗੇ ਇਹਨੂੰ ਤਾਂ ਬਿਜਲੀ ਵਾਲੇ ਮਹਿਕਮੇ ਛੱਡੋ ਯਾਰ ਨਾ।
ਅੱਛਾ, ਮੇਰੇ ਵਾਲਦ ਸਾਹਿਬ ਵੀ ਵਾਪਡਾ 'ਚ ਸਨ ਤੇ ਉਹ ਇਸ ਵਜ੍ਹਾ ਤੋਂ ਫਿਰ ਵਾਪਡਾ ਹੀ ਜੁਆਇਨ ਕੀਤੀ ਹੈ ਉਹਨੂੰ ਛੱਡ ਕੇ।
ਓਕੇ,
ਆਰਮੀ 'ਚ ਵੀ ਅੱਛਾ ਟਾਈਮ ਗੁਜ਼ਰਿਆ, ਪਲੇਅਰ ਸਾਨੂੰ ਆਰਮੀ ਨੇ ਬਣਾਇਆ।
ਓਕੇ, ਕਿਆ ਟੋਕੇ ਸੁਣਾ ਦੇ ਗੱਲ ਭਰਾ, ਫਿਰ ਕੋਈ ਚੱਕਰ ਨਹੀਂ।
ਨਾ ਵੀ ਇਹ ਏਦਾਂ ਨਾ
ਅਸੀਂ ਨਿਊਜ਼ੀਲੈਂਡ ਦੇ ਟਰੰਗਾ ਸ਼ਹਿਰ ਦੇ ਵਿੱਚ ਬੈਠੇ ਹਾਂ ਤੇ ਇੱਥੇ ਬਹੁਤ ਸਤਿਕਾਰਯੋਗ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਸ਼ਿੰਦਰ ਸਮਰਾ ਜੀ, ਸੁਖਦੇਵ ਸਮਰਾ ਜੀ, ਹਰਜੀਤ ਰਾਏ ਜੀ, ਭਿੰਦਾ ਪਾਸਲਾ, ਸੋਨੀ ਪਾਸਲਾ ਜੀ, ਬਹੁਤ ਸਤਿਕਾਰਯੋਗ ਕਬੱਡੀ ਦੇ ਪ੍ਰਮੋਟਰ ਨੇ। ਟਾਈਗਰ ਸਪੋਰਟਸ ਕਲੱਬ ਟਰੰਗਾ ਦੀ ਟੀਮ ਤਰਫੋਂ ਅਲੀ ਵੜੈਚ ਆ ਭਰਾ ਜਿਹੜਾ ਸਾਡਾ ਟਰੰਗਾ ਦੀ ਟੀਮ ਦੇ ਲਈ ਖੇਡ ਰਿਹਾ ਹੈਗਾ ਪਾਕਿਸਤਾਨ ਦੇ ਵਿੱਚ। ਢੇਰੀ ਵਾਲੀ ਕਬੱਡੀ ਬਾਈ ਨੇ ਬਹੁਤ ਖੇਡੀ ਆ। ਆ ਭਰਾਵਾਂ ਨਾਲ ਗੱਲਬਾਤ ਵੀ ਕਰ ਰਹੇ ਆ। ਇੱਥੇ ਤਾਂ ਅਲੀ ਮਲਾ ਸਿਰਾ ਲਾਈ ਤੁਰਿਆ ਹੁੰਦਾ ਜਮਾਨਾ। ਪੰਜਾਬ ਦੇ ਵਿੱਚ ਮੈਚ ਵਧੀਆ ਲੱਗਦੇ ਕਿ ਪਾਕਿਸਤਾਨ ਦੀ ਕਿ ਨਿਊਜ਼ੀਲੈਂਡ ਦੀ ਕਬੱਡੀ 'ਚ ਕੋਈ ਫਰਕ ਲੱਗਿਆ ਤੁਹਾਨੂੰ?
ਇਹ ਤੇ ਫਿਰ ਬਾਹਰ ਦੇ ਪਲੇਅਰ ਬਾਹਰ ਦੇ ਨਾਲ ਕੁਛ ਖੇਡਣਾ, ਉਹ ਤੇ ਪਾਕਿਸਤਾਨ ਦੇ ਪਲੇਅਰ ਪਾਕਿਸਤਾਨ ਦੇ ਨਾਲ ਖੇਡਣਾ। ਜਿੱਦਾਂ ਬਾਹਰ ਵਧਣਾ, ਫਿਰ ਹੌਲੀ ਹੌਲੀ ਬੰਦਾ ਫਿਰ ਇੰਨੇ ਇੱਦਾਂ ਇੱਦਾਂ ਹੀ ਬੰਦਾ ਵੱਧਦਾ।
ਹਾਂ, ਕੁਝ ਨਾ ਕੁਝ ਸਿੱਖਣ ਨੂੰ ਵੀ ਮਿਲਦਾ ਟੁੱਕੇ।
ਫਰਕ ਤਾਂ ਪੈਂਦਾ, ਸਿੱਖਣ ਨੂੰ ਮਿਲਦਾ ਆ।
ਤੇ ਅਲੀ ਆਪਦੇ ਪੁਰਾਣੇ ਮੈਚ ਦਿਖਾ ਰਿਹਾ ਭਰਾ ਸਾਨੂੰ, ਬਹੁਤ ਲੰਮੇ ਟਾਈਮ ਤੋਂ ਖੇਡ ਕਬੱਡੀ ਦੇ ਨਾਲ ਜੁੜਿਆ ਹੋਇਆ ਤੇ ਨਿਊਜ਼ੀਲੈਂਡ ਦੇ ਵਿੱਚ ਬੈਠੇ ਪੁਰਾਣੇ ਮੈਚਾਂ ਦਾ ਵੀ ਆਨੰਦ ਮਾਣ ਰਹੇ ਆ ਤੇ ਨਵੀਂ ਕਬੱਡੀ ਬਾਰੇ ਵੀ ਗੱਲਬਾਤ ਭਰਾ ਕਰ ਰਹੇ ਆ
ਜਿਹੜਾ ਨਾ ਤੁਹਾਡੇ ਇੱਧਰ ਵੀ ਬਹੁਤ ਜ਼ਿਆਦਾ ਨਾਮ ਨੂਮ ਜਾਂ ਇੱਦਾਂ, ਸਾਡੇ ਵੀ ਕਬੱਡੀ ਬਹੁਤ ਜ਼ਿਆਦਾ, ਪਰ ਇਹ ਵੀ ਇੱਦਾਂ ਟਰੈਕਟਰ ਜਾਂ ਇੱਦਾਂ ਬੈਸਟਾਂ 'ਤੇ ਨਹੀਂ ਹੁੰਦੇ।
ਜੀ। ਕਿਆ ਬਾਤ, ਕਿਆ ਬਾਤ, ਬੜਾ ਸਿਰਾ ਕੰਮ ਤੇਰਾ ਬਾਈ ਅਲੀ ਵੜੈਚ ਤਾਂ, ਬੱਲੇ ਬੱਲੇ ਬੱਲੇ, ਸਿਰਾ ਲਾਈ ਤੁਰਿਆ ਹੁੰਦਾ ਬਾਈ, ਕਿਆ ਬਾਤ।
ਹਾਂਜੀ, ਅਮੀਨ ਜੱਟ ਸਾਡੇ ਲਾਗੇ ਪਿੰਡ ਸੀ।
ਹਾਂ ਹਾਂਜੀ
ਇੱਕ ਦਫਾ ਨਾ ਪਿੱਛੇ ਸੁਣਨਾ ਆਹ ਤੇ ਨਹੀਂ ਵੇਖਿਆ, ਸਾਡੇ ਤੋਂ ਪਹਿਲੋਂ ਦੀ ਗੱਲ ਆ।
ਹਾਂਜੀ
ਆਂਦੇ ਸੀ ਵੀ ਅਮੀਨ ਜੱਟ ਉੱਥੇ ਖੇਡਣ ਆਇਆ, ਉਦੋਂ ਅੱਬਾਸ ਬੱਟ, ਇਸ਼ਤਿਆਕ ਵਾਲਾ, ਇਹ ਉਦੋਂ ਵੀ ਉਹ ਪੁਰਾਣੇ ਪਲੇਅਰ ਜਿੱਦਾਂ ਇੱਥੇ ਹਰਜੀਤ ਬਰਾੜ, ਉਹਨਾਂ ਦੇ ਨਾਲ ਹੀ ਖੇਡਦੇ ਰਹੇ ਬਾਈ ਅਮੀਨ ਜੱਟ।
ਹਾਂਜੀ ਜੀ ਜੀ।
ਤੇ ਉਹ ਆਂਦੇ ਉੱਥੇ ਆਏ, ਉਹਨਾਂ ਦੇ ਸੱਟ ਲੱਗ ਗਈ ਮੈਚ ਚੱਲਦੇ ਵਿੱਚ ਉਹਨਾਂ ਦੇ।
ਓਕੇ, ਅਮੀਨ ਜੱਟ ਉਸਤਾਦ ਜੀ ਦੇ ਸੱਟ ਲੱਗ ਗਈ ਸੀ?
ਹਾਂਜੀ, ਉਹਦੇ ਸੱਟ ਲੱਗ ਗਈ ਉਹਨਾਂ ਦੇ। ਤੇ ਆਂਦੇ ਉਹ ਉਹ ਪਲੇਅਰ ਪਿਛਲੇ ਦੱਸਦੇ ਜਿੰਨਾ ਵੇਖੇ ਜਾਂ ਸਾਡੇ ਵੱਡੇ ਉਹ ਦੱਸਦੇ, ਹਾਂਜੀ ਉਹ ਦੱਸਦੇ, ਉਹ ਵੇਖਣ ਵਾਲੇ ਸਾਡੇ ਲਾਗੇ ਪਿੰਡ ਸੀ ਉੱਥੇ।
ਹਾਂ, ਮੌਕੇ ਤੇ ਜਿਹੜੇ, ਹਾਂ ਦਰਸ਼ਕ, ਹਾਂ
ਤੇ ਉਹ ਆਂਦੇ ਵੀ ਸੱਟ ਲੱਗ ਗਈ, ਪਰ ਸਾਈ ਵੀ ਦੋ ਸੀ। ਆਂਦੇ ਉਹਦਾ ਹੱਥ ਟੁੱਟ ਗਿਆ ਭਾਈ ਅਮੀਨ ਜੱਟ ਦਾ।
ਹਾਂ, ਟੁੱਟ ਗਿਆ ਮੋਢੇ ਵਾਲਾ ਜੀ,
ਹਾਂਜੀ, ਆਹ ਜਿਹੜਾ ਨਾ ਇਹ ਟੁੱਟ ਗਿਆ। ਆਂਦੇ ਉਹ ਐਡਾ ਵੱਡਾ ਪਲੇਅਰ ਸੀ, ਆਂਦੇ ਉਹਨੇ ਚਾਦਰ ਬੰਨ੍ਹ ਕੇ ਨਾ ਇੱਦਾਂ ਪਰਨਾ ਲੈ ਲਿਆ ਬਾਹਰ ਖੜੇ ਜਾਂ ਕਿਸੇ ਕੋਲ ਕਿੱਦਾਂ ਲੈ ਲਿਆ, ਪਰਨਾ ਲੈ ਲਿਆ, ਆਂਦੇ ਉਹ ਬੰਨ੍ਹ ਕੇ ਉਹਨੇ ਸਾਰਾ ਮੈਚ ਭੁਗਤਾ ਦਿੱਤਾ।
ਪਰਨਾ ਬੰਨ ਕੇ। ਹਾਂਜੀ, ਕਿਆ ਬਾਤ ਹੈ ਯਾਰ,
ਦੁਨੀਆ ਉਦੋਂ ਦੀ ਅਮੀਨ ਜੱਟ ਅਮੀਨ ਜੱਟ ਕਰੀ ਫਿਰਦੀ ਹੈ।
ਅਮੀਨ ਜੱਟ, ਅਮੀਨ ਜੱਟ ਆ ਵੀ ਪਿਛਲੇ ਸਾਲ ਦੇ ਫਿਰ ਮੇਲਾ ਵਾਲੀ।
ਹਾਂ,
ਕਿਆ ਬਾਤ ਹੈ ਯਾਰ,
ਇੱਕ ਸਾਲ ਜੇ ਸੌ ਕੁ ਮੈਚ ਖੇਡ ਛੱਡੀਦਾ।
ਇੱਕ ਸਾਲ ਦੇ ਵਿੱਚ ਸੌ ਮੈਚ ਯਾਰ, ਮੰਨ ਲਾ ਵੀ ਤਿੰਨ ਸੌ ਪੈਂਹਠ ਦਿਨ ਆ, ਦੋ ਦਿਨਾਂ ਬਾਅਦ ਮੇਲਾ ਖੇਡਣਾ ਹੀ ਖੇਡਣਾ ਹੈ।
ਹਾਂ, ਦੋ ਦਿਨਾਂ ਬਾਅਦ
ਹਾਂ, ਇੱਕ ਗਿਆ ਦੂਸਰਾ ਆ ਗਿਆ।
ਕਿਆ ਬਾਤ ਹੈ। ਇਹ ਪੁਆਇੰਟ ਲੈਣ ਲੱਗ ਜੇ ਕਰਾਂ।
ਹੋਵੇ ਪਲੇਅਰ ਪੁਆਇੰਟ ਲੈਣ ਲੱਗ ਜੇ, ਉਹਨੂੰ ਨਾ ਨੌਕਰੀ ਮਿਲ ਜਾਂਦੀ।
ਓਕੇ, ਕਿਆ ਬਾਤ ਯਾਰ, ਇਹ ਫਿਰ ਗੌਰਮੈਂਟ ਦਾ ਬਹੁਤ ਧੰਨਵਾਦ ਦਾ ਧੰਨਵਾਦ ਬਣਦਾ ਯਾਰ, ਹਨਾ?
ਹਾਂਜੀ, ਸਾਡੀ ਗੌਰਮੈਂਟ ਲਈ ਹਾਂ ਇਹ ਬਹੁਤ ਜ਼ਿਆਦਾ ਮੁੰਡੇ
ਵੀ ਯਾਨੀ ਕਿ ਜਦੋਂ ਪਲੇਅਰ ਥੋੜਾ ਤਕੜਾ ਹੋ ਜਾਂਦਾ ਤੇ ਨਾਲ ਦੀ ਨਾਲ ਉਹਨੂੰ ਜੌਬ ਮਿਲ ਜਾਂਦੀ ਹੈ, ਸਰਕਾਰੀ ਜੌਬ ਬਾਈ।
ਜੋਬ ਮਿਲ ਜਾਂਦੀ। ਹਾਂਜੀ, ਸਰਕਾਰੀ ਜੋਬ ਮਿਲ ਜਾਂਦੀ।
ਤੇ ਤੁਹਾਡੇ ਇਸੇ ਕਿਹੜੀ ਜੌਬ ਆਈ ਹੈ ਬਾਈ?
ਮੈਂ ਭਾਜੀ ਆਰਮੀ 'ਚ।
ਆਰਮੀ ਚ ਆ ਭਾਈ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਕਬੱਡੀ ਨੂੰ ਪਿਆਰ ਕਰਨ ਵਾਲਿਆਂ ਲਈ ਖੁਸ਼ਖਬਰੀ ਵੀ ਹੈ ਤੇ ਆਪ ਸਭ ਨੂੰ ਪਤਾ ਹੀ ਆ ਵੀ ਨਿਊਜ਼ੀਲੈਂਡ ਦੇ ਵਿੱਚ ਬਹੁਤ ਤਕੜੀ ਕਬੱਡੀ ਹੋ ਰਹੀ ਆ। ਤੇ ਅੱਜ ਸਾਰੇ ਭਰਾ ਅਸੀਂ ਇਕੱਠੇ ਹੋਏ ਆ ਪਾਕਿਸਤਾਨ ਤੋਂ, ਖੇਡ ਕਬੱਡੀ ਦੇ ਸਟਾਰ ਸਾਡਾ ਵੱਡਾ ਭਰਾ ਗੁਲਾਮ ਫਰੀਦ ਟੋਕਾ, ਅਲੀ ਵੜੈਚ ਜੀ ਪਾਕਿਸਤਾਨ, ਤੇ ਨਾਲ ਆਸ਼ੂ ਝਨੇਰ ਵਾਲਾ, ਦਿਲਵਰ ਦਿਲਵਰ ਝਨੇਰ ਜੀ ਖੇਡ ਕਬੱਡੀ ਦਾ ਬਹੁਤ ਵੱਡਾ ਨਾਮ, ਉਹਨਾਂ ਦਾ ਬੇਟਾ। ਬਾਈ ਸਤਿ ਸ੍ਰੀ ਅਕਾਲ ਤਿੰਨਾਂ ਨੂੰ। ਟੋਕਾ ਤੈਨੂੰ ਵੀ ਬਾਈ
ਸਤਿ ਸ੍ਰੀ ਅਕਾਲ ਤੇ ਅਸਲਾਮ ਅਲੈਕਮ ਸਾਰਿਆਂ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ। ਸਲਾਮ। ਹਾਂ, ਕਿੱਦਾਂ ਬਾਈ ਫਿਰ, ਠੀਕ ਠਾਕ, ਚੜ੍ਹਦੀ ਕਲਾ ਲਈ?
ਜੀ ਵਧੀਆ ਵਧੀਆ, ਚੜ੍ਹਦੀ ਕਲਾ।
ਨਵਾਂ ਤਾਜ਼ਾ ਕਿਵੇਂ ਜੀ ਲੱਗ ਗਿਆ ਫਿਰ ਆ ਕੇ ਨਿਊਜ਼ੀਲੈਂਡ?
ਹਾਂ ਜੀ, ਪਹਿਲੇ ਹਫਤਾ ਤੇ ਨਹੀਂ, ਹੁਣ ਠੀਕ ਆ।
ਅੱਗੇ ਹੁਣ ਠੀਕ ਆ।
ਹੁਣ ਠੀਕ।
ਤੇ ਮੇਰੇ ਖਿਆਲ ਫਸਟ ਟਾਈਮ ਆਏ ਤੁਸੀਂ?
ਹਾਂਜੀ, ਅਸੀਂ New Zealand first ਹੈ ਜੀ।
First time New Zealand first time. ਤੇ ਆਪ ਬਾਈ ਇੱਧਰ ਵੀ ਕਰੀਏ ਭਾਈ ਗੁਲਾਮ ਫਰੀਦ ਟੋਕਾ। ਟੋਕਾ ਜੀ ਕੀ ਹਾਲ ਚਾਲ?
ਹਾਂਜੀ, ਠੀਕ ਪੂਰੀ।
ਚੜ੍ਹਦੀ ਕਲਾ, ਜੈ ਜੈ ਕਰਾਂ।
ਹਾਂ।
ਧੰਨਵਾਦ ਬਾਈ ਫਿਰ। ਤੇ ਇੱਧਰ ਬਾਈ ਸਾਡਾ ਆਸ਼ੂ। ਆਸ਼ੂ ਕਿਵੇਂ ਆ?
ਬਹੁਤ ਵਧੀਆ ਬਈ, ਠੀਕ ਠਾਕ ਹਾਂ ਬਈ।
ਜੈ ਜੈ ਕਰਾਂ। ਤਿੰਨੇ ਭਰਾਵਾਂ ਨਾਲ ਗੱਲ ਕਰਦੇ ਆ ਤੇ ਤਿੰਨੇ ਵੀਰ ਸਾਡੇ ਟਰੰਗਾ ਦੀ ਟਾਈਗਰ ਸਪੋਰਟਸ ਕਲੱਬ ਬੰਨੀਓ ਵਧੀਆ ਪ੍ਰਦਰਸ਼ਨ ਕਰ ਰਹੇ ਆ। ਤੇ ਭਾਜੀ ਹੁਣੀ ਕੱਲ੍ਹ ਆਕਲੈਂਡ ਤੋਂ ਪੁੱਜੇ ਆ। ਤੇ ਕਿੱਦਾਂ ਫਿਰ ਨਵਾਂ ਤਾਜ਼ਾ ਕਿਵੇਂ ਪਾਕਿਸਤਾਨ ਦੀ ਕਬੱਡੀ ਬਾਰੇ ਕੋਈ ਗੱਲਬਾਤ? ਜਿਵੇਂ ਪਹਿਲਾਂ ਬਾਈ ਗੱਲ ਕਰਕੇ ਹਟਿਆ, ਆਪਣੀ ਗੱਲ ਚੱਲਦੀ ਸੀ ਵੀ ਹਰਜੀਤ ਬਰਾੜ ਦਾ, ਮੰਨ ਲਾ ਜਿੱਥੇ ਵੀ ਕਬੱਡੀ ਦੀ ਗੱਲ ਹੁੰਦੀ ਤੇ ਹਰਜੀਤ ਬਰਾੜ ਦੀ ਗੱਲ ਹੁੰਦੀ ਹੁੰਦੀ ਹੈ, ਹਨਾ? ਇਹ ਹੋ ਨਹੀਂ ਸਕਦਾ ਵੀ ਕਬੱਡੀ ਦੀ ਗੱਲ ਹੋਵੇ ਤੇ ਹਰਜੀਤ ਬਰਾੜ ਦੀ ਗੱਲ ਨਾ ਹੋਵੇ।
ਹਾਂ ਹਾਂ,
ਮੈਨੂੰ ਟ- ਟੋਕਾ ਬਾਈ ਗੱਲ ਕਰਦਾ ਸੀਗਾ, ਕਹਿੰਦਾ ਜਦੋਂ ਪਾਕਿਸਤਾਨ ਦੇ ਵਿੱਚ ਕਬੱਡੀ ਦੀ ਗੱਲ ਹੁੰਦੀ ਆ ਤੇ ਉਹ ਕਿਹੜੇ ਸਟਾਰ ਦੀ ਗੱਲ ਹੁੰਦੀ ਆ, ਮੈਂ ਤੁਹਾਡੀ ਜ਼ਬਾਨ ਤੋਂ ਸੁਣਨਾ ਚਾਹੁੰਦਾ।
ਬਹੁਤ
ਵੈਸੇ ਕਬੱਡੀ ਵਾਲਿਆਂ ਨੂੰ ਪਤਾ। ਤੇ ਜਦੋਂ ਪਾਕਿਸਤਾਨ ਦੇ ਵਿੱਚ ਕਬੱਡੀ ਦੀ ਮੇਲਾ ਹੁੰਦਾ ਜਾਂ ਉਹਦਾ ਗੱਲ ਤੁਰਦੀ ਹੈ ਤੇ ਕਿਹੜੇ ਕਬੱਡੀ ਦੇ ਸਟਾਰ ਦੀ ਗੱਲ ਹੁੰਦੀ ਹੈ?
ਅਮੀਨ ਜੱਟ ਸਾਡਾ ਸੀਨੀਅਰ ਪਲੇਅਰ ਰਹੇ ਨੇ।
ਅਮੀਨ ਜੱਟ ਜੀ, ਹਾਂਜੀ,
ਹੁਣ ਅੱਲਾ ਉਹਨਾਂ ਨੂੰ ਆਪਣੇ ਕੋਲ ਲੈ ਗਏ ਨੇ, ਫੌਤ ਹੋ ਗਏ ਨੇ।
ਓਕੇ ਜੀ,
ਤੇ ਬੜੀ ਗੱਲ ਉਹਨਾਂ ਦੀ ਸੁਣਾਈ ਜਾਂਦੀ ਹੈ, ਬੜਾ ਦਲੇਰ ਤੇ ਬੜਾ ਟੈਕਨੀਕਲ ਪਲੇਅਰ ਸੀ ਜੀ।
ਅਮੀਨ ਜੱਟ ਜੀ। ਤੁਸੀਂ ਦੇਖਿਆ ਫਿਰ ਅ, ਅਲੀ ਜੀ ਖੇਡਦਾ?
ਅਸੀਂ ਵੀਡੀਓ ਵੇਖੀਆਂ ਨੇ ਉਹਨਾਂ ਦੀਆਂ, ਸਾਡੇ ਤੋਂ ਤੇ ਬਹੁਤ ਪੁਰਾਣੇ ਸਨ, ਬਹੁਤ ਪੁਰਾਣੇ ਸਨ, ਹਰਜੀਤ ਬਰਾੜ ਦੇ ਟਾਈਮ ਦੇ ਸਨ ਜੀ।
ਓਕੇ, ਸੀਨੀਅਰ ਆ, ਜ਼ਿਆਦਾ ਸੀਨੀਅਰ। ਤੇ ਤੁਸੀਂ ਓਕੇ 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 ਓਕੇ। ਤੇ ਫਿਰ ਫਸਟ ਟਾਈਮ ਆਇਆ, ਪਹਿਲਾਂ ਕਿਹੜੀਆਂ ਕਿਹੜੀਆਂ ਕੰਟਰੀਆਂ ਟੂਰ ਆ ਬਾਈ?
ਪਹਿਲਾਂ ਯੂਰਪ ਗਏ ਆ, ਅਰਬਾਂ 'ਚ ਗਏ ਆ।
ਯੂਰਪ ਗਏ ਆ। ਓਕੇ, ਅਰਬ ਕੰਟਰੀਆਂ 'ਚ ਕਾਫੀ ਟੂਰ ਆ ਤੁਹਾਡੇ ਨਾ, ਦੁਬਈ ਵਗੈਰਾ ਹੋਰ ਜਿੰਨੇ ਹੈਗੇ ਹਨਾ, ਕੁਵੈਤ ਹੋ ਗਿਆ।
ਅਰਬ ਜੀ ਜੀ, ਕੁਵੈਤ ਹੋ ਗਿਆ, ਐਸੇ ਤਰ੍ਹਾਂ।
ਹਾਂਜੀ ਹਾਂਜੀ ਹਾਂਜੀ। ਟੋਕੇ ਫਿਰ ਕਿਵੇਂ ਆ, ਸੈੱਟ ਆ?
ਹਾਂਜੀ, ਠੀਕ।
ਟੋਕੇ ਪਹਿਲਾਂ ਮੈਨੂੰ ਐਂ ਦੱਸ, ਤੇਰਾ ਨਾਂ ਟੋਕਾ ਕਿਹਨੇ ਰੱਖਿਆ?
ਨਾ ਏਦਾਂ ਹੀ ਵੇਖ ਵੂਖ ਕੇ ਕੋਈ ਵੇਖਦਾ ਸੀ, ਉਹ ਮੁੰਡਾ ਪਹਿਲੋਂ ਵੀ ਖੇਡਦਾ ਸੀ।
ਓਕੇ,
ਹਾਂ, ਤੇ ਉਹ ਸਾਡੇ ਇਲਾਕੇ 'ਚ ਆਇਆ ਖੇਡਣ ਤੇ ਉਹਦੇ ਵੱਲ ਵੇਖ ਕੇ ਤਾਂ ਮੇਰਾ ਵੀ ਨਾਂ ਰੱਖ ਹਾਂ, ਗੁਲਾਮ ਫਰੀਦ।
ਟੋਕਾ ਰੱਖਦਾ। ਵੈਸੇ ਤਾਂ ਨਾਂ ਭਰਾ ਦਾ ਗੁਲਾਮ ਫਰੀਦ ਹੈ ਨਾ। ਆਸ਼ੂ ਤੇਰਾ ਪੂਰਾ ਨਾਂ ਕੀ ਹੈ ਭਰਾ?
ਬਈ ਮੇਰਾ ਆਸ਼ਿਕ ਮੁਹੰਮਦ ਨਾਂ।
ਕਿਆ ਬਾਤ, ਕਿਆ ਬਾਤ ਹੈ।
ਉਹਨੂੰ ਆਸ਼ੂ ਕਹਿੰਦੇ ਆ।
ਆਸ਼ੂ ਕਹਿੰਦੇ, ਆਸ਼ੂ ਨਿਕਨੇਮ ਹਨਾ।
ਹਾਂ।
ਆਸ਼ੂ, ਫਿਰ ਕਿਹੜੀਆਂ ਕਿਹੜੀਆਂ ਕੰਟਰੀਆਂ ਪਹਿਲਾਂ ਖੇਡਿਆ?
ਮੈਂ ਬਈ ਪਹਿਲੀ ਵਾਰ ਦੁਬਈ ਖੇਡਣ ਗਿਆ ਸੀਗਾ।
ਓਕੇ, ਪਹਿਲਾਂ ਦੁਬਈ।
ਤੇ ਫਿਰ ਮੈਂ ਬਹਿਰੀਨ ਗਿਆ ਬਈ।
ਬਹਿਰੀਨ।
ਤੇ ਹੁਣ ਮੈਂ ਇੱਥੇ ਸੈਕਿੰਡ ਵਾਰੀ ਆਇਆ ਵੀ, ਪਹਿਲਾਂ ਵੀ ਇੱਥੇ ਟਾਈਗਰ ਟੀਮ 'ਚ ਖੇਡ ਕੇ ਗਿਆ ਸੀ ਮੈਂ।
ਹਾਂਜੀ।
ਤੇ ਹੁਣ ਵੀ ਇੱਥੇ ਹਾਂ।
ਤੇ ਯੂਰਪ ਵਗੈਰਾ ਹਨਾ?
ਯੂਰਪ ਮੈਂ ਖੇਡਿਆ ਬਈ, ਯੂਰਪ ਪੂਰੇ ਸੀਜ਼ਨ ਦਾ ਬੈਸਟ ਨਿਕਲਿਆ ਸੀ ਮੈਂ।
ਪੂਰੇ ਸੀਜ਼ਨ ਦਾ ਬੈਸਟ ਸੀ ਹਨਾ।
ਹਾਂਜੀ ਬਈ, ਹਾਂ।
ਤੇ ਟੋਕਾ ਜੀ, ਫਿਰ ਤੁਸੀਂ ਆਪਾਂ ਪਹਿਲਾਂ ਕਿਹੜੀਆਂ ਕਿਹੜੀਆਂ ਕੰਟਰੀਆਂ 'ਚ?
ਆਪਣਾ first time.
First time New Zealand ਹਨਾ?
ਹਾਂ, ਫਸਟ ਟਾਈਮ ਨਿਊਜ਼ੀਲੈਂਡ।
ਤੇ ਕੋਈ ਗੱਲਬਾਤ ਕਬੱਡੀ ਦੇ ਵਿੱਚ ਇੱਥੇ ਕੀ ਚੰਗਾ ਲੱਗ ਰਿਹਾ ਉੱਥੇ ਜਾਂ ਪੰਜਾਬ ਦੀ ਕਬੱਡੀ ਦੇ ਵਿੱਚ ਤੁਹਾਨੂੰ ਕੁਝ ਲੱਗ ਰਿਹਾ ਵੱਖਰਾ? ਪੰਜਾਬ ਦੇ ਵਿੱਚ ਮੈਚ ਵਧੀਆ ਲੱਗਦੇ ਕਿ ਪਾਕਿਸਤਾਨ ਦੀ ਕਿ ਨਿਊਜ਼ੀਲੈਂਡ ਦੀ ਕਬੱਡੀ 'ਚ ਕੋਈ ਫਰਕ ਲੱਗਿਆ ਤੁਹਾਨੂੰ?
ਇਹ ਤੇ ਫਿਰ ਬਾਹਰ ਦੇ ਪਲੇਅਰ ਬਾਹਰ ਦੇ ਨਾਲ ਕੁਛ ਖੇਡਣਾ, ਉਹ ਤੇ ਪਾਕਿਸਤਾਨ ਦੇ ਪਲੇਅਰ ਪਾਕਿਸਤਾਨ ਦੇ ਨਾਲ ਖੇਡਣਾ। ਜਿੱਦਾਂ ਬਾਹਰ ਵਧਣਾ ਫਿਰ ਹੌਲੀ ਹੌਲੀ ਬੰਦਾ ਫਿਰ ਇੰਨੇ ਇੱਦਾਂ ਇੱਦਾਂ ਹੀ ਬੰਦਾ ਵੱਧਦਾ।
ਹਾਂ, ਕੁਝ ਨਾ ਕੁਛ ਸਿੱਖਣ ਨੂੰ ਵੀ ਮਿਲਦਾ ਟੋਕੇ।
ਫਰਕ ਤਾਂ ਪੈਂਦਾ, ਸਿੱਖਣ ਨੂੰ ਮਿਲਦਾ ਆ, ਉੱਦਾਂ ਬੰਦਾ ਫਰਕ ਪੈਂਦਾ ਜਿੱਦਾਂ ਜਿੱਦਾਂ ਬਾਹਰ ਖੇਡਦਾ, ਹੋਰ ਪਲੇਅਰਾਂ ਨਾਲ ਖੇਡਦਾ।
ਹਾਂਜੀ ਹਾਂਜੀ। ਹਾਂ ਟੋਕੇ ਬਾਈ, ਜਿਵੇਂ ਇੱਥੇ ਪਾਕਿਸਤਾਨ ਤੇ ਇੰਡੀਆ ਦੇ ਭਰਾ ਹਨਾ, ਆਪਾਂ ਨੂੰ ਪਿਆਰ ਬਹੁਤ ਮਿਲ ਰਿਹਾ ਇੱਥੇ ਹਨਾ।
ਹਾਂਜੀ, ਸਾਰੇ ਜਾਣੇ ਇੱਕੋ ਤਰ੍ਹਾਂ ਹੀ ਆ।
ਹਾਂ ਹਾਂ, ਕਿ ਉਹ ਪੰਜਾਬ ਵੀ ਮੇਰਾ ਹੈ ਤੇ ਇਹ ਪੰਜਾਬ ਵੀ ਮੇਰਾ ਹੈ ਹਨਾ।
ਪੰਜਾਬ ਦੇ ਜੋ ਹੋਏ, ਉਹ ਵੀ ਪੰਜਾਬ, ਇਹ ਵੀ ਪੰਜਾਬ ਹੋਏ। ਹਾਂ ਮੇਰਾ।
ਤੇ ਹੋਰ ਫਿਰ ਅਲੀ, ਸੁਣਾ ਦੇ ਕੋਈ ਗੱਲਬਾਤ।
ਹਾਂਜੀ, ਸਭ ਵਧੀਆ, ਬਸ ਚੱਲੀ ਜਾ ਰਿਹਾ ਨਿਜ਼ਾਮ।
ਇੱਕ ਮਿੰਟ, ਮੈਂ ਪਹਿਲਾਂ ਹੋਲਡ ਰੱਖ ਕੇ ਨਾ ਦਿਖਾ ਰਿਹਾ ਵੀ ਅਲੀ ਭਰਾ ਢੇਰੀ ਵਾਲੀ ਕਬੱਡੀ ਦੇਖ ਰਿਹਾ। ਅਲੀ, ਮਾੜਾ ਲਾ ਦੇ ਭਰਾ, ਆਵਾਜ਼ ਛੱਡ ਦੇ। ਢੇਰੀ ਵਾਲੀ ਕਬੱਡੀ ਪਾਕਿਸਤਾਨ ਦੇ ਵਿੱਚ ਖੇਡੀ ਜਾ ਰਹੀ ਆ ਤੇ ਅਲੀ ਆਪਦੇ ਪੁਰਾਣੇ ਮੈਚ ਦਿਖਾ ਰਿਹਾ ਭਰਾ ਸਾਨੂੰ। ਬਹੁਤ ਲੰਮੇ ਟਾਈਮ ਤੋਂ ਖੇਡ ਕਬੱਡੀ ਦੇ ਨਾਲ ਜੁੜਿਆ ਹੋਇਆ ਤੇ ਨਿਊਜ਼ੀਲੈਂਡ ਦੇ ਵਿੱਚ ਬੈਠੇ ਪੁਰਾਣੇ ਮੈਚਾਂ ਦਾ ਵੀ ਆਨੰਦ ਮਾਣ ਰਹੇ ਆ ਤੇ ਨਵੀਂ ਕਬੱਡੀ ਬਾਰੇ ਵੀ ਗੱਲਬਾਤ ਭਰਾ ਕਰ ਰਹੇ ਆ। ਆ ਨੀਲੀ ਨਿੱਕਰ ਵਾਲਾ ਬਾਈ ਤੂੰ ਯਾ ਯਾ, ਕੀ ਬਾਤ ਹੈ। ਆਹ ਅਲੀ ਵੜੈਚ ਆ ਭਰਾ ਜਿਹੜਾ ਸਾਡਾ ਟਰੰਗਾ ਦੀ ਟੀਮ ਦੇ ਲਈ ਖੇਡ ਰਿਹਾ ਹੈਗਾ ਪਾਕਿਸਤਾਨ ਦੇ ਵਿੱਚ। ਢੇਰੀ ਵਾਲੀ ਕਬੱਡੀ ਬਾਈ ਨੇ ਬਹੁਤ ਖੇਡੀ ਆ। ਆ ਭਰਾਵਾਂ ਨਾਲ ਗੱਲਬਾਤ ਵੀ ਕਰ ਰਿਹਾ। ਇੱਥੇ ਤਾਂ ਅਲੀ ਮਲਾ ਸਿਰਾ ਲਾਈ ਤੁਰਿਆ ਹੁੰਦਾ ਜਮਾਨਾ। ਨਿਊਜ਼ੀਲੈਂਡ ਦੇ ਵਿੱਚ ਬੈਠੇ ਢੇਰੀ ਵਾਲੇ ਮੈਚਾਂ ਦਾ ਆਨੰਦ ਮਾਣ ਰਹੇ ਆ ਜੀ। ਆਹ ਪਾਕਿਸਤਾਨ ਦਾ ਜਾਫੀ ਹੈ ਨੀਲੀ ਨਿੱਕਰ ਵਾਲਾ ਬਾਈ ਅਲੀ ਵੜੈਚ, ਜਿਹੜਾ ਟਰੰਗਾ ਸਪੋਰਟਸ ਕਲੱਬ ਦੇ ਲਈ ਜੱਫੇ ਲਾ ਰਿਹਾ। ਬਾਈ ਦੇ ਨਾਲ ਗੱਲਬਾਤ ਵੀ ਕਰਾਉਂਦੇ। ਕਿਆ ਬਾਤ ਯਾਰ ਟੋਕੇ ਬਾਈ। ਅਲੀ ਬਾਈ, ਜਿੱਦਾਂ ਹਨਾ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਹਨਾ ਬਹੁਤ ਮਾਣ ਸਨਮਾਨ ਪਲੇਅਰਾਂ ਦੇ, ਪਲੇਅਰ ਵਧੀਆ ਜਦੋਂ ਤਕੜਾ ਹੁੰਦਾ, ਮੋਟਰਸਾਈਕਲ, ਫਿਰ ਗੱਡੀਆਂ ਮਿਲਦੀਆਂ, ਟਰੈਕਟਰ ਵੀ ਮਿਲਦੇ ਹਨਾ, ਬਹੁਤ ਵੱਡੇ ਵੱਡੇ ਮਾਣ ਸਨਮਾਨ ਮਿਲਦੇ ਆ।
ਹਾਂਜੀ। ਹਾਂ।
ਵਿਦੇਸ਼ਾਂ ਦੇ ਟੂਰ ਤਾਂ ਚਲੋ ਲੱਗਦੇ ਹੀ ਲੱਗਦੇ ਆ। ਕੋਈ ਤੁਹਾਡੇ ਇਸੇ ਵੀ ਮਾਣ ਸਤਿਕਾਰ ਇਦਾਂ ਦੇ ਪਾਕਿਸਤਾਨ ਦੀਆਂ ਖੇਡ ਗਰਾਊਂਡਾਂ ਦੇ ਵਿੱਚ ਤੁਹਾਡੇ ਇਸੇ ਕੋਈ ਮਾਣ ਸਤਿਕਾਰ ਇਦਾਂ ਦੇ ਆਏ ਹੋਣ?
ਸਾਡੇ ਭਾਜੀ ਉੱਧਰ ਨਾਂ ਦਾ ਪਲੇਅਰ ਜਿਹੜਾ ਨਾ, ਤੁਹਾਡੇ ਇੱਧਰ ਵੀ ਬਹੁਤ ਜ਼ਿਆਦਾ ਨਾਮ ਨੂਮ ਜਾਂ ਇੱਦਾਂ, ਸਾਡੇ ਵੀ ਕਬੱਡੀ ਬਹੁਤ ਜ਼ਿਆਦਾ, ਪਰ ਇਹ ਵੀ ਇੱਦਾਂ ਟਰੈਕਟਰ ਜਾਂ ਇੱਦਾਂ ਬੈਸਟਾਂ 'ਤੇ ਨਹੀਂ ਹੁੰਦੇ।
ਜੀ।
ਪਰ ਇੱਕ ਨਹੀਂ, ਇੱਧਰ ਨਹੀਂ ਹੁੰਦੇ ਗੱਡੀਆਂ ਜਾਂ ਨਹੀਂ, ਮੋਟਰਸਾਈਕਲ ਹੁੰਦਾ ਕਿਤੇ ਕਿਤੇ, ਉਹ ਵੀ ਕਿਤੇ ਕਿਤੇ।
ਪਾਕਿਸਤਾਨ 'ਚ ਟਰੈਕਟਰ ਵਗੈਰਾ ਰੱਖਦੇ ਨਹੀਂ ਬਈ? ਬੁਲਟ ਵਲਟ ਗੱਡੀਆਂ ਭਰਾ?
ਪਰ ਇੱਕ ਨਾ ਬੈਨੀਫਿਟ ਬਹੁਤ ਜ਼ਿਆਦਾ ਸਾਡੀ ਗੌਰਮੈਂਟ ਵੱਲੋਂ ਸਾਨੂੰ ਵੀ ਨਾ ਦਾ ਉਹ ਨਾ ਵੀ ਆਹ ਪਲੇਅਰ ਭਾਵੇਂ ਛੋਟਾ ਵੀ ਹੋਵੇ ਨਾ ਕੋਈ, ਜਿੱਦਾਂ ਦਾ ਮਾੜਾ ਜਿਹਾ ਕੋਈ ਉੱਭਰਦਾ ਹੋਵੇ ਪਲੇਅਰ, ਪੁਆਇੰਟ ਲੈਣ ਲੱਗ ਜੇ, ਉਹਨੂੰ ਨਾ ਨੌਕਰੀ ਮਿਲ ਜਾਂਦੀ।
ਕਿਤੇ ਕਿਤੇ। ਦਿਓ ਜਾਣਕਾਰੀ। ਪੁਆਇੰਟ ਲੈਣ ਲੱਗ ਜੀ ਕਰਾਂ। ਓਕੇ, ਕਿਆ ਬਾਤ ਯਾਰ, ਇਹ ਫਿਰ ਗੌਰਮੈਂਟ ਦਾ ਬਹੁਤ ਧੰਨ ਬਣਦਾ, ਧੰਨਵਾਦ ਬਣਦਾ ਯਾਰ ਹਨਾ, ਯਾਨੀ ਕਿ ਜਦੋਂ ਪਲੇਅਰ ਥੋੜਾ ਤਕੜਾ ਹੋ ਜਾਂਦਾ ਤੇ ਨਾਲ ਦੀ ਨਾਲ ਉਹਨੂੰ ਜੌਬ ਮਿਲ ਜਾਂਦੀ ਹੈ, ਸਰਕਾਰੀ ਜੌਬ ਬਾਈ।
ਹਾਂਜੀ, ਸਾਡੀ ਗੌਰਮੈਂਟ ਲਈ ਹਾਂ ਇਹ ਬਹੁਤ ਜ਼ਿਆਦਾ ਮੁੰਡੇ ਜੋਬ ਮਿਲ ਜਾਂਦੀ। ਹਾਂਜੀ, ਸਰਕਾਰੀ ਜੋਬ ਮਿਲ ਜਾਂਦੀ।
ਤੇ ਤੁਹਾਡੇ ਇਸੇ ਕਿਹੜੀ ਜੌਬ ਆਈ ਹੈ ਬਾਈ?
ਮੈਂ ਭਾਜੀ ਆਰਮੀ 'ਚ।
ਆਰਮੀ ਚ ਆ ਭਾਜੀ। ਤੇ ਤੁਸੀਂ ਅਲੀ ਭਾਜੀ ਦੀ ਗੱਲ ਕਰਦੇ ਸੀ, ਕਿਹੜੀ ਜੌਬ ਹੈ?
ਹਾਂਜੀ, ਆਰਮੀ। ਹਾਂਜੀ ਭਾਜੀ ਅਲੀ ਮਾਸ਼ਾਅੱਲਾ ਇਹ ਵਾਪਡਾ ਜੇ ਹੁਣ।
ਹਾਂਜੀ ਹਾਂਜੀ।
ਓਕੇ ਓਕੇ ਤੁਸੀਂ ਆਰਮੀ ਦੇ ਵਿੱਚ। ਅਲੀ ਬਾਈ, ਤੁਸੀਂ ਕਿਹੜੀ ਜੌਬ ਕਰ ਰਹੇ ਜੀ?
ਜੀ, ਮੈਂ ਬਿਜਲੀ ਵਾਲੇ ਮਹਿਕਮੇ 'ਚ, ਵਾਪਡਾ।
ਓਕੇ, ਤੁਸੀਂ ਬਿਜਲੀ ਮਹਿਕਮੇ ਦੇ ਵਿੱਚੋਂ ਤੇ ਬਾਈ ਟੋਕਾ ਜੀ, ਗੁਲਾਮ ਫਰੀਦ ਜੀ, ਇਹ ਆਰਮੀ ਦੇ ਵਿੱਚ।
ਬਿਜਲੀ ਮਹਿਕਮੇ, ਆਰਮੀ। ਪਹਿਲਾਂ ਮੈਂ ਵੀ ਆਰਮੀ 'ਚ ਹੀ ਰਿਹਾ, ਫਿਰ ਉਹ ਛੱਡ ਕੇ ਤੇ ਵਾਪਡਾ 'ਚ ਆਇਆ।
ਅੱਛਾ, ਤੁਸੀਂ ਵੀ ਆਰਮੀ ਦੇ ਵਿੱਚ। ਕਿਵੇਂ ਤੁਹਾਨੂੰ ਫਿਰ ਉਧਰ ਕੋਈ ਬਾਰਡਰ ਬੂਡਰ ਤਾਂ ਨਹੀਂ ਕ੍ਰਾਸ ਕਰਕੇ ਜਿਹੜਾ ਇੱਧਰ ਕਰਦਾ? ਕੋਈ ਬਾਰਡਰ ਬੂਡਰ ਤਾਂ ਨਹੀਂ ਕ੍ਰਾਸ ਕਰਕੇ ਸੀ?
ਵੈਸੇ ਹੀ ਬਸ
ਕਿਉਂਕਿ ਤੇਰੇ ਤਾਲੁਕਾਤ ਕਬੱਡੀ ਵਾਲਿਆਂ ਦੇ ਸਾਰੇ ਪਾਸੇ ਹੁੰਦੇ ਆ, ਕਹਿੰਦੇ ਹੋਣਗੇ ਇਹਨੂੰ ਤਾਂ ਬਿਜਲੀ ਵਾਲੇ ਮਹਿਕਮੇ ਛੱਡੋ ਯਾਰ ਨਾ।
ਬਸ ਅੱਛਾ, ਮੇਰੇ ਵਾਲਦ ਸਾਹਿਬ ਵੀ ਵਾਪਡਾ 'ਚ ਸਨ ਤੇ ਉਹ ਇਸ ਵਜ੍ਹਾ ਤੋਂ ਫਿਰ ਵਾਪਡਾ ਹੀ ਜੁਆਇਨ ਕੀਤੀ ਹੈ, ਉਹਨੂੰ ਛੱਡ ਕੇ।
ਓਕੇ,
ਆਰਮੀ 'ਚ ਵੀ ਅੱਛਾ ਟਾਈਮ ਗੁਜ਼ਰਿਆ। ਪਲੇਅਰ ਸਾਨੂੰ ਆਰਮੀ ਨੇ ਬਣਾਇਆ, ਉਹਦਾ ਧੰਨਵਾਦ ਕਰਨੇ ਆ ਤੇ ਅਜੇ ਵੀ ਉਹਨੂੰ ਦਿਲੋਂ ਰਿਸਪੈਕਟ ਕਰਨੇ ਆ।
ਓਕੇ, ਕਿਆ ਬਾਤ ਹੈ। ਹਾਂ,
ਅਸੀਂ ਕੁਝ ਵੀ ਨਹੀਂ ਸਾਂ ਤੇ ਸਾਨੂੰ ਆਰਮੀ, ਜਦੋਂ ਅਸੀਂ ਪੁਆਇੰਟ ਇੱਕ ਅੱਧਾ ਲੈਣ ਜੋਗੇ ਸਾਂ ਤੇ ਸਾਨੂੰ ਆਰਮੀ ਨੇ ਲਿਆ ਤੇ ਆਰਮੀ ਨੇ ਸਾਨੂੰ ਪਲੇਅਰ ਬਣਾਇਆ।
ਹਾਂਜੀ, ਕਿਆ ਬਾਤ ਹੈ।
ਤੇ ਜਿਹੜੀ ਵਾਪਡਾ ਵੀ ਇਹ ਪਲੇਅਰ ਬਣਿਆ ਲੈਂਦੀ ਹੈ, ਪਲੇਅਰ ਬਣ ਗਿਆ ਹੋਵੇ ਤੇ ਲੈਂਦੀ, ਤੇ ਆਰਮੀ ਜਿਹੜੀ ਪਲੇਅਰ ਬਣਾਉਂਦੀ।
ਹਾਂ ਬਾਈ, ਹਾਂਜੀ। ਤੇ ਕਿੰਨੀ ਉਮਰ ਕਿੰਨੀ ਉਮਰ ਦੇ ਵਿੱਚ, ਜਿਵੇਂ ਬਾਈ ਟੋਕਾ ਦੱਸਦਾ ਸੀ, ਕਿੰਨੀ ਉਮਰ ਦੇ ਵਿੱਚ ਜੌਬ ਮਿਲ ਜਾਂਦੀ ਤੇ ਪਲੇਅਰ ਥੋੜਾ ਤਿਆਰ ਹੁੰਦਾ ਗਾ?
ਅਠਾਰਾਂ ਉੱਨੀ ਸਾਲ ਦਾ ਬੱਚਾ ਹੋਵੇ, ਪੁਆਇੰਟ ਸ਼ਾਇੰਟ ਲੈਣ, ਹਾਂ ਬਿਲਕੁਲ, ਪੁਆਇੰਟ ਲੈਂਦਾ ਹੋਵੇ ਹਨਾ ਤੇ ਉਹ
ਹਾਂ, ਠਾਂ ਜਵਾਨ ਹੋਵੇ, ਹਾਂ, ਬਾਈ ਸਾਲ ਤੱਕ ਕਹਿੰਦੇ ਹਨਾ, ਪੁਆਇੰਟ ਲੈਂਦਾ ਹੋਵੇ। ਬਾਈ ਇਕੱਲਾ ਕਬੱਡੀ ਵਾਲਾ ਜੇ ਵੀ ਚਾਹੇ ਹਾਕੀ, ਫੁੱਟਬਾਲ, ਕਿਸੇ ਗੇਮ ਦਾ ਪਲੇਅਰ ਹੋਵੇ?
ਹਾਂ, ਕਿਸੇ ਗੇਮ ਦਾ ਵੀ, ਸਾਰਿਆਂ ਨੂੰ।
ਸਾਰੇ ਨੂੰ ਮਿਲਦੇ।
ਮਤਲਬ ਤਕਰੀਬਨ ਕਬੱਡੀ ਦਾ ਤਿੰਨ ਚਾਰ ਸੌ ਮੁੰਡਾ ਉਹਨਾਂ ਭਰਤੀ ਕੀਤੇ, ਤਿੰਨ ਚਾਰ ਸੌ ਬੰਦਾ ਸਿਰਫ ਕਬੱਡੀ ਦਾ। ਇਸੇ ਤਰ੍ਹਾਂ ਹੀ ਹਾਕੀ ਦਾ ਵੀ ਤਿੰਨ ਚਾਰ ਸੌ, ਮਤਲਬ ਬਹੁਤ ਜ਼ਿਆਦਾ ਸਪੋਰਟਸ ਹੈ।
ਕਬੱਡੀ ਕਰਕੇ। ਭਲਵਾਨ ਜਾਂ ਉਹਦਾ ਭਲਵਾਨ ਭਲਵਾਨ
ਆਰਮੀ ਨੇ ਬੜੀ ਸਪੋਰਟਸ ਸਾਂਭੀ ਸਾਡੇ ਮਹਿਕਮੇ ਨੇ ਨਾ, ਆਰਮੀ ਜਿਹੜਾ ਉਹਨੇ ਵਾਪਡਾ ਨੇ ਬੜੇ ਬੜੇ ਮੱਲ ਸਾਂਭੇ ਨੇ ਵਾਪਡਾ ਨੇ ਵੀ, ਬੜੇ ਬੜੇ ਵੱਡੇ ਮੱਲ।
ਹਾਂਜੀ, ਇਹ ਬਹੁਤ ਵੱਡੇ ਮਾਣ ਵਾਲੀ ਗੱਲ ਆ ਬਾਈ ਯਾਰ ਹਨਾ। ਕਿਆ ਬਾਤ ਜੀ, ਕਿਆ ਬਾਤ ਜੀ, ਕਿਆ ਬਾਤ ਜੀ।
ਤੇ ਇਸੇ ਤਰ੍ਹਾਂ ਹੀ ਉਹਨਾਂ ਏਅਰ ਫੋਰਸ ਕੋ ਬਹੁਤ ਜ਼ਿਆਦਾ ਨੇ, ਸੂਈ ਗੈਸ ਮਹਿਕਮਾ, ਪੁਲਿਸ ਮਹਿਕਮਾ,
ਏਅਰ ਫੋਰਸ ਕੋ ਆ ਉਹਦਾ, ਸੂਈ ਗੈਸ ਵੀ ਆ ਮਹਿਕਮਾ, ਪੁਲਿਸ ਮਹਿਕਮਾ,
ਓਕੇ ਜੀ,
ਜਿੰਨੇ ਵੀ ਸਰਕਾਰੀ ਮਹਿਕਮੇ ਨੇ ਸਾਰਿਆਂ ਦੇ ਵਿੱਚ ਹਰ ਕਿਸਮ ਦੀ ਟੀਮ ਬਣੀ।
ਓਕੇ ਓਕੇ ਜੀ,
ਤੇ ਸਾਰੇ ਟੋਟਲ ਹੀ ਜਿੰਨੇ ਮੁੰਡੇ ਹਰ ਗੇਮਾਂ ਦੇ ਵਿੱਚ ਸਾਰਿਆਂ ਨੂੰ ਜੋਬ ਮਿਲੀ।
ਕਿਆ ਬਾਤ ਹੈ। ਇੱਕ ਬਾਈ ਅਹ, ਟੋਕੇ ਬਾਈ, ਤੁਸੀਂ ਗੁਲਾਮ ਫਰੀਦ ਦੂਜਾ ਆਪਣੇ ਕਹਿੰਦੇ ਹੁੰਦੇ ਆ, ਭਾਜੀ ਦੀ ਗੱਲ ਕਰਦੇ ਸੀ, ਉੱਚ ਕੋਟੀ ਦੇ ਪਲੇਅਰ ਆਪਣੇ ਅਮੀਨ ਜੱਟ ਜੀ ਦੀ।
ਆਪਣੇ ਹਾਂਜੀ, ਅਮੀਨ ਜੱਟ ਸਾਡੇ ਲਾਗੇ ਪਿੰਡ ਸੀ।
ਹਾਂ ਹਾਂਜੀ
ਇੱਕ ਦਫਾ ਨਾ ਪਿੱਛੇ ਸੁਣਨਾ ਆਹ ਤੇ ਨਹੀਂ ਵੇਖਿਆ, ਸਾਡੇ ਤੋਂ ਪਹਿਲੋਂ ਦੀ ਗੱਲ ਆ।
ਹਾਂਜੀ
ਆਂਦੇ ਸੀ ਵੀ ਅਮੀਨ ਜੱਟ ਉੱਥੇ ਖੇਡਣ ਆਇਆ ਉਦੋਂ ਅੱਬਾਸ ਭੱਟ, ਇਸ਼ਤਿਆਕ ਵਾਲਾ, ਇਹ ਉਦੋਂ ਵੀ ਉਹ ਪੁਰਾਣੇ ਪਲੇਅਰ ਜਿੱਦਾਂ ਇੱਥੇ ਹਰਜੀਤ ਬਰਾੜ, ਉਹਨਾਂ ਦੇ ਨਾਲ ਹੀ ਖੇਡਦੇ ਰਹੇ ਭਾਈ ਅਮੀਨ ਜੱਟ।
ਹਾਂਜੀ ਜੀ ਜੀ।
ਤੇ ਉਹ ਆਂਦੇ ਉੱਥੇ ਆਏ, ਉਹਨਾਂ ਦੇ ਸੱਟ ਲੱਗ ਗਈ ਮੈਚ ਚੱਲਦੇ ਵਿੱਚ ਉਹਨਾਂ ਦੇ ਸ- ਹਾਂਜੀ, ਉਹਦੇ ਸੱਟ ਲੱਗ ਗਈ ਉਹਨਾਂ ਦੇ।
ਓਕੇ। ਅਮੀਨ ਜੱਟ ਉਸਤਾਦ ਜੀ ਦੇ ਸੱਟ ਲੱਗ ਗਈ ਸੀ?
ਤੇ ਆਂਦੇ ਉਹ ਉਹ ਪਲੇਅਰ ਪਿਛਲੇ ਦੱਸਦੇ ਜਿੰਨਾ ਵੇਖੇ ਜਾਂ ਸਾਡੇ ਵੱਡੇ ਉਹ ਦੱਸਦੇ, ਹਾਂਜੀ ਉਹ ਦੱਸਦੇ, ਉਹ ਵੇਖਣ ਵਾਲੇ ਸਾਡੇ ਲਾਗੇ ਪਿੰਡ ਸੀ ਉੱਥੇ।
ਹਾਂ, ਮੌਕੇ ਦੇ ਜਿਹੜੇ, ਹਾਂ, ਦਰਸ਼ਕ, ਹਾਂ।
ਤੇ ਉਹ ਆਂਦੇ ਵੀ ਸੱਟ ਲੱਗ ਗਈ, ਪਰ ਸਾਈ ਵੀ ਦੋ ਸੀ। ਆਂਦੇ ਉਹਦਾ ਹੱਥ ਟੁੱਟ ਗਿਆ ਭਾਈ ਮੀਨ ਜੱਟ ਦਾ।
ਹਾਂ, ਟੁੱਟ ਗਿਆ ਮੋਢੇ ਵਾਲਾ ਜੀ।
ਹਾਂਜੀ, ਆਹ ਜਿਹੜਾ ਨਾ ਇਹ ਟੁੱਟ ਗਿਆ। ਆਂਦੇ ਉਹ ਐਡਾ ਵੱਡਾ ਪਲੇਅਰ ਸੀ, ਆਂਦੇ ਉਹਨੇ ਚਾਦਰ ਬੰਨ੍ਹ ਕੇ ਨਾ ਏਦਾਂ ਪਰਨਾ ਲੈ ਲਿਆ ਬਾਹਰ ਖੜੇ ਜਾਂ ਕਿਸੇ ਕੋਲ ਕਿੱਦਾਂ ਲੈ ਲਿਆ, ਪਰਨਾ ਲੈ ਲਿਆ, ਆਂਦੇ ਉਹ ਬੰਨ੍ਹ ਕੇ ਉਹਨੇ ਸਾਰਾ ਮੈਚ ਭੁਗਤਾ ਦਿੱਤਾ।
ਪਰਨਾ ਬੰਨ੍ਹ ਕੇ। ਹਾਂਜੀ, ਕਿਆ ਬਾਤ ਹੈ ਯਾਰ।
ਦੁਨੀਆ ਉਦੋਂ ਦੀ ਮੀਨ ਜੱਟ ਮੀਨ ਜੱਟ ਕਰੀ ਫਿਰਦੀ ਹੈ।
ਅਮੀਨ ਜੱਟ, ਅਮੀਨ ਜੱਟ ਨਾ।
ਹਾਂ, ਕਹਿੰਦੇ ਇੱਕ ਨਾਲੇ ਢਾਕ ਉਤੋਂ ਥੱਲੇ ਢਾਕ ਬਹੁਤ ਮਾਰਦਾ ਹੁੰਦਾ ਸੀ।
ਕਿਆ ਬਾਤ ਆਹ ਗੱਲਾਂ ਸੁਣ ਕੇ ਯਾਰ ਲੂੰ ਕੰਡਾ ਖੜਾ ਹੋ ਜਾਂਦਾ ਹਨਾ।
ਏਦਾਂ ਏਦਾਂ ਮੀਨ ਜੱਟ, ਮੀਨ ਜੱਟ, ਇਹ ਸਾਰੇ ਬਹੁਤ ਜ਼ਿਆਦਾ।
ਹਾਂ।
ਜੱਟ ਦਾ ਇਹ ਆਂਹਦੇ ਨੇ ਕਿ ਉਹਨੂੰ ਲੋਕ ਲੱਤ ਮਤਲਬ ਲੱਤੋਂ ਫੜਨ ਜਾਂਦੇ ਹਨ ਨਾ, ਤੇ ਲੱਤੋਂ ਢਾਕ ਮਾਰ ਛੱਡਦਾ ਸੀ।
ਕਿਆ ਬਾਤ।
ਇੰਨੀ ਢਾਕ ਮਾਰਦਾ ਹੁੰਦਾ ਸੀ, ਬਹੁਤ ਜ਼ਿਆਦਾ ਢਾਕ ਮਾਰਦਾ ਸੀ।
ਇੰਨਾ ਉਹਦਾ ਬਸ।
ਕਿਆ ਬਾਤ ਯਾਰ।
ਬਹੁਤ ਸਿਆਣਾ ਬੰਦਾ ਸੀ।
ਕਿਆ ਬਾਤ ਹੈ। ਤੇ ਤੁਸੀਂ ਫਿਰ ਕਿਹੜੇ ਅਹ, ਉਸਤਾਦ ਜੀ ਕੋਲੇ ਪ੍ਰੈਕਟਿਸ ਕੀਤੀ ਹੈ ਅਹ, ਪਾਕਿਸਤਾਨ ਦੇ ਵਿੱਚ?
ਪਾਕਿਸਤਾਨ ਵਿੱਚ ਮੇਰੇ ਪਿੰਡ ਦਾ ਹੀ ਉਸਤਾਦ ਮੇਰਾ ਅਸ਼ਫਾਕ ਸ਼ੇਰ ਦਿਲ।
ਕਿਆ ਬਾਤ।
ਹਾਂਜੀ, ਉਹਦੇ ਕੋਲ ਉਹਦੇ ਕੋਲ ਕਰੀ ਦੀ।
ਉਹਨਾਂ ਨੇ ਵੀ ਆਪ ਬਹੁਤ ਤਕੜੀ ਕਬੱਡੀ ਖੇਡੀ ਹੋਈ ਹੈ।
ਹਾਂਜੀ, ਆਪ ਉਹ ਏਅਰ ਫੋਰਸ ਦੇ ਮਹਿਕਮੇ 'ਚ ਹੁਣ ਰਿਟਾਇਰ ਹੋ ਗਏ।
ਕਿਆ ਬਾਤ।
ਚੌਦਾਂ ਪੰਦਰਾਂ ਸਾਲ ਉਹਨਾਂ ਮਹਿਕਮੇ ਦੀ ਖੇਡੀ ਕਬੱਡੀ, ਪਹਿਲੋਂ ਵੀ ਖੇਡਦੇ ਰਹੇ ਮਾਸ਼ਾਅੱਲਾ।
ਟੋਕੇ ਫਿਰ ਦੂਜਾ ਕਹਿੰਦੇ ਹੁੰਦੇ ਪਾਕਿਸਤਾਨ ਦੇ ਵਿੱਚ ਕਿੰਨੇ ਕੱਪਾਂ ਦੇ ਬੈਸਟ ਹੋ?
ਕੱਪਾਂ ਦੇ ਇਦਾਂ ਹੀ ਆ, ਮੈਚ ਇਦਾਂ ਹੀ ਹੁੰਦੇ ਰਹਿੰਦੇ ਹਾਂਜੀ।
ਲੋਕਲ ਹੋਈ ਜਾਂਦੇ ਨਾ ਮੈਚ। ਜਿਵੇਂ ਸਾਡੇ ਪੰਜ ਸੱਤ ਦਸ ਮੇਲੇ ਵੀ ਹੁੰਦੇ ਆ, ਕੋਈ ਟਰੈਕਟਰਾਂ ਵਾਲਾ, ਕੋਈ ਗੱਡੀਆਂ ਵਾਲਾ, ਇਦਾਂ ਦਾ ਨਹੀਂ ਪਾਕਿਸਤਾਨ 'ਚ ਨਾ।
ਬੈਸਟ ਤੇ ਬੜੇ ਹੁੰਦੇ ਆ ਬੈਸਟ ਤੇ, ਲੇਕਿਨ ਉਹ ਯਾਦਗਿਰੀ ਬੈਸਟ ਨਹੀਂ ਆਇਆ ਕਿ ਉਹ ਟਰੈਕਟਰ ਲੈ ਆਉਂਦਾ, ਗੱਡੀ ਲੈ ਆਉਂਦੀ, ਉਹ ਤੇ ਬੰਦੇ ਨੂੰ ਯਾਦ ਰਹਿੰਦਾ ਨਾ।
ਹਾਂ। ਹਾਂ।
ਤੇ ਬੈਸਟ ਤੇ ਹੋ ਰਹੇ ਆ, ਅਸੀਂ ਕੋਈ ਮਹੀਨੇ 'ਚ ਦਸ ਵਾਰੀ ਹੋਵੀਏ, ਉਹ ਬੈਸਟ ਕੱਪ ਦਾ ਕੀ ਤੁਹਾਨੂੰ ਦੱਸਣਾ।
ਕੱਪ। ਨਹੀਂ, ਉਹਨਾਂ ਇੱਕ ਹੀ ਵਜ਼ਨ ਦੇ ਟੂਰਨਾਮੈਂਟ 'ਚ ਮੈਂ ਬੈਸਟ ਹੋਇਆ ਹਾਂ।
ਅੱਛਾ।
ਅੱਸੀ ਕਿਲੋ ਦੇ ਟੂਰਨਾਮੈਂਟ ਮੋਟਰਸਾਈਕਲ ਬੈਸਟ ਹੋਇਆ।
ਓਕੇ ਓਕੇ
ਮਤਲਬ ਇਹ ਤੇ ਤੁਹਾਨੂੰ ਗਿਣਵੇਂ ਚੁਣਵੇਂ ਤਰੇ ਚਾਰ ਦਸ।
ਗਿਣਵੇਂ ਚੁਣਵੇਂ ਲੱਭਣੇ ਆ ਬਸ, ਐਵੇਂ ਨਾਰਮਲ ਜੇ
ਹਾਂ।
ਲੇਕਿਨ ਸਾਡੀ ਕਬੱਡੀ ਉੱਪਰ ਜਾ ਸਕਦੀ ਹੈ। ਸਾਡੀ ਕਬੱਡੀ ਨਾ ਬੜਾ, ਜਿਵੇਂ ਤੁਹਾਡੀ ਇੰਡੀਆ 'ਚ ਪਿੰਡ ਪੱਤਰਾਂ ਦੇ ਇੰਨਾ ਵੱਡਾ ਨਾਮ ਹੁੰਦਾ ਨਾ, ਸਾਡੀ ਵੀ ਉਸ, ਲੇਕਿਨ ਸਾਡੀ ਜਿਹੜੀ ਢੇਰੀਆਂ ਵਾਲੀ ਕਬੱਡੀ ਹੈ ਨਾ, ਇਹਦੇ 'ਚ ਬੜਾ ਨਾਮ ਹੈ।
ਹਾਂ। ਹਾਂ।
ਉਹ ਕਬੱਡੀ ਸਰਕਲ 'ਚ ਕਨਵਰਟ ਹੋ ਜਾਏ ਤੇ ਸਾਡੇ ਉਹ ਤੁਹਾਡੇ ਲੈਵਲ ਤੋਂ ਵੀ ਉੱਤੇ ਕਬੱਡੀ ਹੋ ਜਾਏ।
ਹਾਂ।
ਸਾਡੇ ਹੁਣ ਜਿਹੜੀ ਢੇਰੀਆਂ ਵਾਲੀ ਕਬੱਡੀ ਹੈ, ਇਹਦੇ 'ਚ ਬੜੇ ਮੁੰਡੇ ਪੈਸੇ ਕਮਾਉਂਦੇ ਨੇ।
ਹਾਂ, ਇਹ ਵੀ ਗੱਲ
ਹੁਣ ਵੇਂਹਦੇ ਹੋਵੋ ਤੇ ਕਿੰਨੇ ਕਿੰਨੇ ਲੱਖਾਂ ਰੁਪਈਆ ਲੱਗੇ ਹੁੰਦੇ ਨੇ ਇੱਕ ਇੱਕ ਮੈਚ ਦੇ, ਦੋ ਦੋ ਤਿੰਨ ਤਿੰਨ ਲੱਖ ਰੁਪਈਆ ਬੰਦੇ ਹੈ ਸ਼ੂ ਕਮਾਉਂਦੇ ਨੇ। ਉਹਦੀ ਵਜ੍ਹਾ ਇਹ ਵੇ ਕਿ ਸਾਡੀ ਕਬੱਡੀ ਜ਼ਿਆਦਾ ਲੋਕ ਪਸੰਦ ਕਰਦੇ ਨੇ ਢੇਰੀਆਂ ਵਾਲੀ।
ਥੋੜੇ ਜ਼ਿਆਦਾ ਢੇਰੀ ਵਾਲੀ ਪਸੰਦ।
ਢੇਰੀਆਂ ਵਾਲੀ ਤਾਂ ਬਹੁਤ ਜ਼ਿਆਦਾ ਪਸੰਦ ਕਰਦੇ।
ਇੱਕ ਟੋਕੇ ਭਰਾ ਮੈਂ ਦੂਜਾ ਕਹਿੰਦੇ ਹੁੰਦੇ ਆ ਉਹ ਮੈਨੂੰ ਇਹ ਦੱਸੀ ਵੀ ਜਿਵੇਂ ਸਾਡੇ ਸੱਤਰ ਸੱਤਰ ਸੌ ਸੌ ਤੋਂ ਉੱਪਰ ਟੀਮ ਹੋ ਜਾਂਦੀ ਹੈ ਰਾਤ ਨੂੰ ਹਨੇਰਾ, ਉਹਦਾ ਕੋਈ ਸਿਸਟਮ ਹੈਗਾ ਤੁਹਾਡੇ ਵੀ ਇੰਨੇ ਇੰਨੇ ਟੀਮਾਂ ਹੋ ਜਾਂਦੀਆਂ ਕਿ ਨਹੀਂ ਪਾਕਿਸਤਾਨ ਦੇ ਟੈਂਟ?
ਨਹੀਂ ਨਹੀਂ, ਸਾਡੇ ਨਹੀਂ ਇਦਾਂ, ਸਾਡੇ ਬਿਲਕੁਲ ਨਹੀਂ ਹੈ।
ਹੁਣ ਸਾਡੇ ਜਿਹੜੇ ਪਾ- ਅਹ ਪਾਕਿਸਤਾਨ ਦੇ ਵਿੱਚ ਵੱਡਾ ਟੂਰਨਾਮੈਂਟ ਕਰਾਉਣਾ ਹੋਵੇ ਨਾ, ਤੇ ਬੜੇ ਹੱਦ ਸਾਰੇ ਚੋਣਵੇਂ ਮੁੰਡੇ ਛੇ ਕਲੱਬ ਬਣਦੇ ਨੇ ਬਸ।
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 ਚਾਰ ਟਾਪ ਤੇ ਜਿਹੜੇ ਦੋ ਨੇ ਉਹਨਾਂ 'ਚ ਨਾਰਮਲ ਬੰਦੇ।
ਇੰਨੇ।
ਸਾਡੇ ਤਾਂ ਜਮਾ ਸਿਰਾ ਹੋ ਜੇ ਮੇਲਾ ਟੂਰਨਾਮੈਂਟ ਤੇ ਚਾਰ ਕਲੱਬਾਂ ਦਾ, ਦੂਜੇ ਦਿਨ ਫੇਸਬੁੱਕ ਤੇ ਰੌਲਾ ਪਈ ਜਾਂਦਾ ਹੁੰਦਾਗਾ ਵੀ ਸਾਨੂੰ ਐਂਟਰ ਨਹੀਂ ਕੀਤਾ ਸਾਡਾ।
ਵੱਜ ਜਾਂਦੇ ਆ ਬਈ।
ਲੇਕਿਨ ਹੁਣ ਦੋ ਹਜ਼ਾਰ ਵੀਹ ਦੇ ਵਰਲਡ ਕੱਪ ਤੋਂ ਬਾਅਦ ਬੜੀ ਇੰਪਰੂਵਮੈਂਟ ਹੋਈ ਹੈ, ਬਹੁਤ ਬੱਚੇ ਖੇਡਣ ਲੱਗੇ ਨੇ।
ਪਲੇਅਰ ਹੀ ਜ਼ਿਆਦਾ ਸਾਡੇ, ਇਹਦੀ ਖੁਸ਼ੀ ਵਾਲੀ ਗੱਲ ਤਾਂ ਇਹ ਹੈ ਵੀ ਪਲੇਅਰ ਜ਼ਿਆਦਾ ਗਏ।
ਉਹ ਨਵੇਂ ਮੁੰਡੇ ਲੱਗੇ ਕੁਛ, ਉਹ ਪਿੰਡਾਂ ਦੇ ਮੈਚ ਇਦਾਂ ਹੁੰਦੇ ਨਹੀਂ ਨਾ ਐਡੇ ਵੱਡੇ ਕਲੱਬਾਂ ਦੇ, ਫਿਰ ਪਿੰਡਾਂ ਦੇ ਮੈਚ ਹੋਣ ਤੇ ਫਿਰ ਮੁੰਡੇ
ਹੂੰ।
ਹੁਣ ਜਿਹੜਾ ਮੇਰਾ ਜ਼ਿਲ੍ਹਾ ਗੁਜਰਾਤ ਦਾ ਮੇ- ਮੇਰਾ ਜ਼ਿਲ੍ਹਾ, ਉਹਦੇ ਚ ਤਕਰੀਬਨ ਅਸੀਂ ਪੰਜ ਤੋਂ ਸੱਤ ਮੁੰਡੇ ਆ, ਤੇ ਜਿਨ੍ਹਾਂ ਚੋਂ ਮੈਂ ਜਾਂ ਦੋ ਜਾਂ ਤਿੰਨ ਮੁੰਡੇ ਜਿਹੜੇ ਅਸੀਂ ਫੈਸਲਾਬਾਦ ਚ ਜਾਂ ਉੱਪਰ ਜਾ ਖੇਡਦੇ ਆ।
ਹਾਂ।
ਹੁਣ ਏਡੇ ਵੱਡੇ ਜ਼ਿਲ੍ਹੇ 'ਚ ਸਿਰਫ ਮੈਂ ਇਕੱਲਾ ਹੀ ਜਾਂ ਦੋ ਇੱਕ ਦੋ ਹੋਰ ਹੋਣਾ ਲੜਕਾ ਮੇਰਾ ਨਾਲ।
ਹਾਂ।
ਤੇ ਇਸੇ ਤਰ੍ਹਾਂ ਹੀ ਫੈਸਲਾਬਾਦ ਦੀ ਜ਼ਿਲ੍ਹਾ ਸਾਰਾ ਨਾ ਜਿਹੜਾ ਗੜ੍ਹ ਹੈ ਕਬੱਡੀ ਦਾ, ਉਕਾੜਾ, ਚਿਸ਼ਤੀਆਂ, ਅ, ਚੀਚਾ ਵਤਨੀ, ਇਸ ਤਰ੍ਹਾਂ ਦੇ ਦੋ ਚਾਰ ਜ਼ਿਲ੍ਹੇ ਹੀ ਨੇ ਜਿਹੜੇ ਖੇਡਦੇ ਨੇ।
ਹੂੰ।
ਦੂਜੇ ਸਾਰੇ ਜ਼ਿਲ੍ਹਿਆਂ 'ਚ ਨਾ ਖੁੱਲੀ ਕਬੱਡੀ ਢੇਰੀਆਂ ਵਾਲੀ ਹੁੰਦੀ।
ਢੇਰੀ ਵਾਲੀ ਜ਼ਿਆਦਾ ਪਸੰਦ ਕਰਦੇ।
ਢੇਰੀਆਂ ਵਾਲੀ ਤਾਂ ਬਹੁਤ ਹੁਣ ਇੱਕ ਦਿਨ 'ਚ ਦਸ ਦਸ ਪੰਦਰਾਂ ਪੰਦਰਾਂ ਮੈਚ ਹੁੰਦੇ ਨੇ, ਉਹ ਵੀ ਢੇਰੀਆਂ ਵਾਲੇ ਦੇ।
ਹਾਂ, ਉਹ ਬਹੁਤ ਜ਼ਿਆਦਾ ਪਸੰਦ ਕਰਦੇ।
ਜਿੱਦਾਂ ਸਾਡੇ ਲੋਕ ਪਿੰਡ ਬਾਹਰ ਜ਼ਿਆਦਾ
ਪਿੰਡ ਬਾਹਰ ਜਿਵੇਂ ਤੁਹਾਡੇ ਸੇਮ ਸਾਡੇ ਇਲਾਕੇ 'ਚ ਵੀ ਇੰਜੇ ਹੀ ਕਬੱਡੀ ਹੈ, ਜਿਵੇਂ ਚੜ੍ਹਦੇ ਪੰਜਾਬ 'ਚ ਨਾ ਲਹਿੰਦੇ 'ਚ ਵੀ ਇਸੇ ਤਰ੍ਹਾਂ ਹੀ ਕਬੱਡੀ, ਲੇਕਿਨ ਉਹ ਕਬੱਡੀ ਦੀ- ਦੀ ਨਾ ਚੇਂਜਿੰਗ ਹੋ ਗਈ ਹੈ, ਢੇਰੀਆਂ ਵਾਲੀ ਜ਼ਿਆਦਾ ਹੋ ਗਈ ਹੈ ਤੇ ਚਪੇੜਾਂ ਵਾਲੀ ਜ਼ਿਆਦਾ ਖੇਡਦੇ ਨੇ ਲੋਕ, ਪਸੰਦ ਵੀ ਕਰਦੇ ਨੇ।
ਹਾਂ।
ਉਹਦੀ ਵਜ੍ਹਾ ਤੋਂ ਨਿਜ਼ਾਮ ਖਰਾਬ ਹੋ ਗਿਆ।
ਪਰ ਹੁਣ ਟੂਰਨਾਮੈਂਟ ਜਿਹੜੇ ਨਾ ਵੱਡੇ ਸਰਕ ਸਰਕਲ ਦੇ ਉਹ ਹੁਣ ਹੋਣ ਲੱਗੇ ਆ, ਦੋ ਚਾਰ ਸਾਲ, ਦੋ ਕੁ ਸਾਲ ਹੋ ਗਏ, ਹੁਣ ਡੈ ਪਏ ਵੱਡੇ ਟੂਰਨਾਮੈਂਟ ਹੋਣ ਵੀ ਬਹੁਤ ਜ਼ਿਆਦਾ। ਅੱਗੇ ਜਿਹੜੇ ਮੇਨ ਮੇਨ ਟੂਰਨਾਮੈਂਟ ਨਾ ਥੋੜ੍ਹੇ ਜਿਹੇ ਹੁੰਦੇ ਸੀ ਇੱਦਾਂ ਵੀ ਚੁਣਵੇਂ ਜਿਹੇ, ਤੇ ਹੁਣ ਨਾ ਵਧਣ ਡੈ ਪਏ ਵੀ ਮਹੀਨੇ ਵਿੱਚ ਦਿਲ ਕਰੇ ਛੇ ਛੇ ਸੱਤ ਸੱਤ ਟੂਰਨਾਮੈਂਟ ਵੀ ਹੋਣ ਡੈ ਪੈਣ ਜਦੋਂ ਸੀਜ਼ਨ ਸ਼ੁਰੂ ਹੋ ਜੇ।
ਓਕੇ।
ਤੇ ਅੱਗੇ ਨਹੀਂ ਤੇ ਬੜੀ ਗੱਲ ਆ
ਓਕੇ। ਮਹੀਨੇ ਦੇ ਛੇ ਸੱਤ?
ਆ ਵੀ ਵੱਡੇ ਟੂਰਨਾਮੈਂਟ ਜਿਹੜੇ ਨਾਮੀ ਟੂਰਨਾਮੈਂਟ ਹੁੰਦੇ ਆ, ਉਦਾਂ ਤੇ ਰੋਜ਼ ਹੀ ਮੈਚ ਹੁੰਦਾ ਵੱਡਾ।
ਓਕੇ।
ਉਹ ਤਾਂ ਵੱਡੇ ਰੋਜ਼ ਹੀ ਹੁੰਦੇ ਆ ਵੀ ਜਿਹੜੇ
ਇੰਟਰਨੈਸ਼ਨਲ ਮੇਲੇ, ਜਿਹੜੇ ਮੇਲਿਆਂ ਦਾ ਨਾਮ ਬਹੁਤ ਵੱਡਾ ਹੈਗਾ।
ਨਾਮ ਵੱਡਾ।
ਹਾਂ, ਵੀ ਜਿਨ੍ਹਾਂ ਨੂੰ ਲੋਕ ਉਡੀਕ ਕਰਦੀ ਆ, ਦੁਨੀਆ ਉਡੀਕ ਕਰਦੀ ਆ।
ਉਹ ਉਹ
ਵੀ ਉਹ ਮੇਲੇ ਯਾਨੀ ਕਿ ਮਹੀਨੇ ਦੇ ਪੰਜ ਸੱਤ ਹੁੰਦੇ ਹੀ ਆ।
ਹੁੰਦੇ, ਉਹ ਹੁੰਦੇ ਆ ਵੱਡੇ ਮੈਚ। ਉਦਾਂ ਦੇ ਰੋਜ਼ ਸ਼ੋਅ ਮੈਚ ਤੇ ਰੋਜ਼ ਹੀ ਹੁੰਦੇ ਆ।
ਹੋਈ ਜਾਂਦੇ ਹਾਂ।
ਜਿਹੜੇ ਮੇਲੇ ਆ ਨਾ ਜਿੱਦਾਂ ਵੀ ਤੁਹਾਡੇ ਇੱਥੇ ਹੁੰਦੇ ਆ, ਅ, ਤੁਹਾਡੇ ਪੰਜਾਬ 'ਚ, ਇਦਾਂ ਦੇ ਸਾਡੇ ਵੀ ਇਦਾਂ ਹੋਣ
ਹਾਂ।
ਸਾਡੇ ਤਾਂ ਇੱਕ ਦਿਨ ਚ ਪੰਜ ਪੰਜ ਟੂਰਨਾਮੈਂਟ,
ਸੱਤ ਸੱਤ ਸਾਡੇ ਤਾਂ ਐ ਹੁੰਦਾ ਵੀ ਟਰੈਕਟਰ ਕਈ ਵਾਰੀ ਤਿੰਨ ਥਾਂ ਹੁੰਦੇ ਆ, ਇੱਕ ਮੋਹਾਲੀ ਵਾਲੀ ਸਾਈਡ ਹੁੰਦਾ, ਇੱਕ ਬਰਨਾਲੇ ਵਾਲੀ ਸਾਈਡ ਹੁੰਦਾ, ਕਿ ਇੱਧਰ ਇੱਕ ਬਠਿੰਡੇ ਵਾਲੀ ਸਾਈਡ, ਤਿੰਨ ਤਿੰਨ ਟਰੈਕਟਰ ਰੱਖੇ ਪਏ ਹੁੰਦੇ ਆ।
ਤਿੰਨ ਚਾਰ ਤੇ ਮੋਟਰਾਂ ਹੋਣ। ਸਾਡੇ ਡੇਲੀ ਮੱਝ ਛੱਡ ਚੱਲਦੀ ਰਹਿੰਦੀ ਆ।
ਇਹ ਜਿਹੜਾ ਸ਼ੋਅ ਮੈਚ ਤੁਸੀਂ ਦੱਸਦੇ ਹੋ ਨਾ ਭਈ ਜਿਵੇਂ ਤੁਹਾਡੇ ਉੱਥੇ ਹੁੰਦੇ ਨੇ, ਇੰਜੇ ਸੇਮ ਉਹ ਢੇਰੀਆਂ ਵਾਲੇ ਸਾਡੇ ਹੁੰਦੇ।
ਹਾਂ, ਆਪਣੇ ਤੁਹਾਡੇ ਢੇਰੀ ਵਾਲੇ ਹੁੰਦੇ ਆ। ਹਾਂ, ਬਸ ਬਸ।
ਹੁਣ ਸਿਆਲਕੋਟ ਜ਼ਿਲ੍ਹਾ ਤੇ ਲਾਹੌਰ ਜ਼ਿਲ੍ਹਾ ਤੇ ਮੇਰਾ ਗੁਜਰਾਤ ਜ਼ਿਲ੍ਹੇ ਦੇ ਵਿੱਚ ਇੱਕ ਦਿਨ 'ਚ ਦਸ ਦਸ, ਜ਼ਿਲ੍ਹੇ 'ਚ ਇੱਕ ਦਿਨ 'ਚ ਦਸ ਦਸ ਮੈਚ।
ਹੂੰ, ਸਹੀ ਗੱਲ ਆ।
ਤੇ ਉਹਦੇ ਸਾਰੇ ਮੈਚਾਂ ਤੇ ਸਾਰੇ ਪਲੇਅਰ ਜਾ ਰਹੇ ਨੇ। ਉਹ ਉਹ ਮਤਲਬ ਉਹ ਸਰਕਲ 'ਚ ਕਨਵਰਟ ਹੋ ਜਾਣ ਤੇ ਤੁਹਾਡੇ ਵਾਲਾ ਸੇਮ ਹਿਸਾਬ ਹੋ
ਸੇਮ ਹੀ ਆ ਬਾਈ, ਬਿਲਕੁਲ। ਹਾਂ ਆਸ਼ੂ, ਫਿਰ ਤੂੰ ਵੀ ਦੱਸ ਦੇ ਕਿਹੜੇ ਕਿਹੜੇ ਮੇਲਿਆਂ ਦਾ ਭਰਾ ਬੈਸਟ ਹੈਗਾ। ਭਾਈ ਉਹਨਾਂ ਨਾਲ ਤਾਂ ਗੱਲਬਾਤ ਚੱਲੀ ਜਾਂਦੀ ਆ।
ਮੈਂ ਬਈ ਪਿੰਡ ਬਾਹਰ ਵੀ ਬਹੁਤ ਬੈਸਟ ਨਿਕਲਣਾ, ਪਿੰਡ ਬਾਹਰ ਕਲੱਬਾਂ ਦੇ ਮੈਚਾਂ 'ਚ ਵੀ।
ਹਾਂ, ਮੈਂ ਬਿਲਕੁਲ ਬਾਈ, ਦੇਖਿਆ ਬਾਈ ਬਹੁਤ
ਤੇ ਬਾਹਰ ਆ ਕੇ ਵੀ ਆਪਣਾ ਵੀ ਸ਼ੁਕਰ ਪਰਮਾਤਮਾ ਦਾ ਵਧੀਆ ਰਿਹਾ ਆਪਣਾ ਵੀ।
ਤੇ ਭਰਾ ਨੇ ਫਿਰ ਕਿੱਥੇ ਪ੍ਰੈਕਟਿਸ ਕੀਤੀ ਆ, ਉਹ ਵੀ ਮਾੜੀ ਜਾਣਕਾਰੀ ਦੇ ਦਿਓ।
ਸ਼ੁਰੂ ਤੋਂ ਤਾਂ ਬਈ ਪਿੰਡ ਹੀ, ਡੈਡੀ ਹੁਣਾਂ ਕੋਲ ਹੀ।
ਪਿੰਡ ਬਾਈ। ਹਾਂ।
ਤੇ ਆ ਹੁਣ ਜਦੋਂ ਆ ਲੋਕਡਾਊਨ ਤੋਂ ਬਾਅਦ ਬਈ ਫਿਰ ਬਈ ਕਾਕੇ ਸ਼ਿਵਦੌਲਤ ਵਾਲੇ ਕੋਲ
ਬਾਈ ਕਾਕਾ ਸੁਖਦੌਲ ਦਾ।
ਤੇ ਉਹਨਾਂ ਦਾ ਇਕਬਾਲ ਭਾਈ ਦੇ ਬੋਦਲ, ਜਿਨ੍ਹਾਂ ਨੇ ਮੈਨੂੰ ਪਹਿਲਾਂ ਵੀ ਨਿਊਜ਼ੀਲੈਂਡ ਸੱਦਿਆ ਸੀਗਾ।
ਹਾਂਜੀ। ਜੀ।
ਤੇ ਹੁਣ ਮੇਰਾ ਪੰਜ ਸਾਲ ਦਾ ਵੀ ਤਜਰਬਾ ਬਈ ਨਿਊਜ਼ੀਲੈਂਡ ਦਾ, ਇਕਬਾਲ ਭਾਈ ਦੇ ਬਾਈ ਕਾਕੇ ਸ਼ਿਵਦੌਲਤ ਉਹਨਾਂ ਨੇ ਵੀ।
ਕਿਆ ਬਾਤ, ਕਿਆ ਬਾਤ।
ਹਾਂਜੀ ਬਾਈ।
ਜਿਹੜੇ ਵੀਡੀਓ ਦੇਖ ਰਹੇ ਉਹਨਾਂ ਨੂੰ ਦੱਸ ਦਈਏ ਵੀ ਅਸੀਂ ਨਿਊਜ਼ੀਲੈਂਡ ਦੇ ਟਰੰਗਾ ਸ਼ਹਿਰ ਦੇ ਵਿੱਚ ਬੈਠੇ ਹਾਂ ਤੇ ਇੱਥੇ ਬਹੁਤ ਸਤਿਕਾਰਯੋਗ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਸ਼ਿੰਦਰ ਸਮਰਾ ਜੀ, ਸੁਖਦੇਵ ਸਮਰਾ ਜੀ, ਹਰਜੀਤ ਰਾਏ ਜੀ, ਭਿੰਦਾ ਪਾਸਲਾ, ਸੋਨੀ ਪਾਸਲਾ ਜੀ, ਬਹੁਤ ਸਤਿਕਾਰਯੋਗ ਕਬੱਡੀ ਦੇ ਪ੍ਰਮੋਟਰ ਨੇ। ਟਾਈਗਰ ਸਪੋਰਟਸ ਕਲੱਬ ਟਰੰਗਾ ਦੀ ਟੀਮ ਤਰਫੋਂ ਇਹ ਤਿੰਨ ਜਾਫੀ, ਚੌਥਾ ਸਾਡਾ ਭਰਾ ਗੋਪਾ ਅ, ਮਾਨਕ ਅ, ਚੀਮੇ ਵਾਲਾ ਗੋਪਾ ਸਾਡਾ ਭਰਾ, ਤੇ ਸਾਡੇ ਰੇਡਰ ਹੈਗੇ ਨੇ ਇੰਦੂ ਪਾਸਲਾ ਤੇ ਨਾਲ ਭਰਾ ਸਾਡਾ ਨਿੰਨੀ। ਆਹ ਦੇ ਪਾਕਿਸਤਾਨੀ ਭਰਾ ਜਿਨ੍ਹਾਂ ਨਾਲ ਗੱਲਬਾਤ ਕਰ ਰਹੇ ਆ, ਸਾਡਾ ਭਰਾ ਅਲੀ ਵੜੈਚ ਲਾਲ ਨਿੱਕਰ ਦੇ ਵਿੱਚ। ਆਹ ਜਿਹੜੀ ਵੀਡੀਓ ਤੁਸੀਂ ਵੀਰੇ ਪਹਿਲਾਂ YouTube, Facebook, social media ਤੇ ਬਹੁਤ ਵੇਖਿਓ, ਭਰਾ ਸਾਡੇ ਨਾਲ ਬੈਠਾ ਗੱਲਬਾਤ ਕਰ ਰਿਹਾ ਹੈਗਾ। ਜਿੱਦਾਂ ਭਰਾ ਨੇ ਕਿਹਾ ਵੀ ਜਿਵੇਂ ਚੜ੍ਹਦੇ ਪੰਜਾਬ ਦੇ ਵਿੱਚ ਹਰ ਰੋਜ਼ ਵੱਡੇ ਮੇਲੇ ਹੈ ਨਾ, ਉਸ ਤਰ੍ਹਾਂ ਸਾਡੇ ਚਪੇੜਾਂ ਵਾਲੀ ਕਬੱਡੀ, ਖੁੱਲ੍ਹੀ ਕਬੱਡੀ, ਢੇਰੀ ਵਾਲੀ ਕਬੱਡੀ ਕਹਿ ਦਈਏ ਹੈ ਨਾ, ਇਹਦੇ ਵੱਖ ਵੱਖ ਨਾਂ ਗੇ। ਤੇ ਕਿਆ ਬਾਤ, ਭਰਾ ਉਹਨਾਂ ਦੀ ਕਬੱਡੀ ਨੂੰ ਵੀ ਸਲਾਮ ਆ, ਖੇਡ ਨੂੰ ਵੀ ਸਲਾਮ ਆ। ਕਿਆ ਬਾਤ, ਕਿਆ ਬਾਤ।
ਬੜਾ ਸਿਰਾ ਕੰਮ ਤੇਰਾ ਬਾਈ ਅਲੀ ਵੜੈਚ ਤਾਂ, ਐ ਬੱਲੇ ਬੱਲੇ ਬੱਲੇ, ਸਿਰਾ ਲਾਈ ਤੁਰਿਆ ਹੁੰਦਾ ਬਾਈ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਨਜ਼ਾਰਾ ਲਿਆਦਾ ਭਰਾ, ਬਹੁਤ ਸੋਹਣੀ ਖੇਡ ਆ ਤੇਰੀ ਹਨਾ, ਪਰ ਧੰਨ ਆ ਯਾਰ ਹਨਾ, ਆਹ ਖੇਡ ਖੇਡਣੀ ਕਿਹੜਾ ਸੌਖੀ ਗੱਲ ਆ ਦੁਨੀਆ ਸਾਹਮਣੇ ਹਨਾ। ਕਿੰਨੀਆਂ ਕੁ ਫਿਰ ਅਲੀ ਵੜੈਚ ਮਾਰ ਦਿੰਦੇ ਚਪੇੜਾਂ ਤੇ ਕਿੰਨੀਆਂ ਖਾ ਲੈਂਦੇ ਆ, ਹਜ਼ਾਰਾਂ ਦੇ ਹਿਸਾਬ ਨਾਲ ਕਿ ਸੈਂਕੜਿਆਂ ਦੇ ਹਿਸਾਬ ਨਾਲ? ਸਿਰਾ ਲੱਗਿਆ ਪਿਆ ਭਰਾਵਾ, ਕਿਆ ਬਾਤ, ਕਿਆ ਬਾਤ ਯਾਰ। ਦੋ, ਤਿੰਨ ਵਾਰੀ ਚੱਕ ਮਿੱਤਰਾ।
ਨਾਲ ਕਸਰ ਵੀ ਕਰਦੇ ਆ।
ਇਹ ਕਿਹੜੇ ਸੰਨ ਦੀ ਵੀਡੀਓ ਵਾਲੀ ਇਹ?
ਪਿਛਲੇ ਸਾਲ ਦੀ।
ਪਿਛਲੇ ਸਾਲ ਦੀ?
ਦੋ ਹਜ਼ਾਰ ਤੇਈ ਦੀ।
ਮੈਨੂੰ ਲੱਗਦਾ ਪਾਕਿਸਤਾਨ ਦੇ ਵਿੱਚ ਢੇਰੀ ਵਾਲੀ ਕਬੱਡੀ ਹੀ ਜ਼ਿਆਦਾ ਖੇਡਦਾ ਭਰਾ ਹਨਾ?
ਹਾਂ ਹਾਂ।
ਕਿਆ ਬਾਤ ਯਾਰ।
ਤਾਂ ਹੀ ਤਾਂ ਇਹ ਕਬੱਡੀ ਇੰਨਾ ਮਾਰਦੇ ਆ ਇਹ।
ਰਾਤ ਨੂੰ ਬਾਈ ਨੀਂਦ ਨੂੰਦ ਆ ਜਾਂਦੀ ਹੈ ਯਾਰ, ਜੇ ਮੰਨ ਲਾ ਇੰਨੀਆਂ ਪੈਂਦੀਆਂ, ਰਾਤ ਨੂੰ ਨੀਂਦ ਨੂੰਦ ਆ ਜਾਂਦੀ ਹੈ?
ਕੰਨ ਪਾਟੇ ਨੇ।
ਕੰਨ ਪਾਟੇ ਹੋਏ ਆ। ਵੱਡੇ ਭਰਾਵਾਂ ਦੇ ਨਾਲ ਗੱਲਬਾਤ ਕਰਨ ਦਾ ਅ, ਸਬੱਬ ਬਣਿਆ ਤੇ ਬਾਈ ਅਲੀ ਵੜੈਚ ਦਾ, ਵੱਡੇ ਭਰਾ ਦਾ, ਗੁਲਾਮ ਫਰੀਦ ਟੋਕੇ ਦਾ, ਆਸ਼ੂ ਝਨੇਰ ਦਾ। ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਟਾਈਮ ਦੇਣ ਲਈ।
ਤੁਹਾਡਾ ਵੀ ਧੰਨਵਾਦ।
ਮਿਹਰਬਾਨੀ ਜੀ।
ਬਿੱਟੂ ਸੈਦੇ ਵਾਲਿਆਂ ਦਾ ਜੀ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ।
ਹਾਂਜੀ ਹਾਂਜੀ।
ਕਬੱਡੀ ਵਾਸਤੇ ਬੜਾ, ਪ੍ਰਮੋਸ਼ਨ ਵਾਸਤੇ ਬੜਾ ਕੰਮ ਕਰਦਾ ਹੈ।
ਹਾਂ।
Thank you ਤੇਰਾ ਵੀ ਰਹੇ ਜਿਹੜਾ ਤੂੰ ਸਾਡੇ ਲੋਕਾਂ ਨੂੰ ਸਕਰੀਨ ਤੇ ਵਿਖਾਨਾ ਹੈ।
ਧੰਨਵਾਦ ਭਰਾ, ਧੰਨਵਾਦ, ਮਿਹਰਬਾਨੀ। Thank you by Ashu. Okay by.